ਤੁਹਾਨੂੰ ਪਤਾ ਹੈ ਇੰਡੀਆ ਤੇ ਚੀਨ ਦੇ ਵਿੱਚ ਕੀ ਫਰਕ ਹੈ? ਇੰਡੀਆ ਨੂੰ ਆਜ਼ਾਦੀ ਮਿਲਦੀ ਹੈ 1947 ਦੇ ਵਿੱਚ ਤੇ ਚੀਨ ਨੂੰ ਆਜ਼ਾਦੀ ਮਿਲਦੀ ਹੈ 1949 ਦੇ ਵਿੱਚ। ਚੀਨ ਨੇ ਆਜ਼ਾਦ ਹੁੰਦਿਆਂ ਹੀ ਸਭ ਤੋਂ ਪਹਿਲਾ ਕੰਮ ਇਹ ਕੀਤਾ ਵੀ ਅੰਗਰੇਜ਼ਾਂ ਦਾ ਬਣਾਇਆ ਹੋਇਆ ਸਾਰਾ ਸਿਸਟਮ ਉਹਨਾਂ ਨੇ ਡਿਸਮੈਂਟਲ ਕਰਤਾ। ਸਾਰੀ ਜੁਡੀਸ਼ਰੀ ਉਹਨਾਂ ਨੇ ਡਿਸਮੈਂਟਲ ਕੀਤੀ, ਸਾਰਾ ਐਜੂਕੇਸ਼ਨ ਸਿਸਟਮ ਉਹਨਾਂ ਨੇ ਡਿਸਮੈਂਟਲ ਕੀਤਾ। ਤੇ ਕੰਪੇਅਰ ਟੂ ਅਸੀਂ ਕੀ ਕੀਤਾ? ਅਸੀਂ ਨਾ ਤਾਂ ਜੁਡੀਸ਼ਰੀ ਬਦਲੀ, ਨਾ ਐਜੂਕੇਸ਼ਨ ਸਿਸਟਮ ਬਦਲਿਆ, ਸਾਰਾ ਕੁਝ ਐਜ it is ਰਹਿਣ ਦਿੱਤਾ। ਫਿਰ ਉਹਦਾ ਰਿਜ਼ਲਟ ਕੀ ਹੋਇਆ? ਉਹਦਾ ਰਿਜ਼ਲਟ ਇਹ ਹੋਇਆ, ਅੱਜ ਸਾਰਾ ਸਾਡਾ ਮੁਲਕ ਉਹ ਕਰੀਮ ਸਭ ਤੋਂ ਵੱਧ ਲਾਉਂਦਾ ਹੈ ਜਿਹੜੀ ਸਾਨੂੰ ਗੋਰੇ ਬਣਾਉਂਦੀ ਹੈ। ਇਹ ਮਾਨਸਿਕਤਾ ਘਰ ਕਰ ਗਈ 1947 ਦੇ ਬਾਅਦ ਸਾਡੇ ਅੰਦਰ ਕਿ ਜੇ ਅਸੀਂ ਗੋਰੇ ਹੋਵਾਂਗੇ ਤਾਂ ਅਸੀਂ ਸਭ ਤੋਂ ਬਿਹਤਰ ਹੋਵਾਂਗੇ, ਜੇ ਅਸੀਂ ਉਹਨਾਂ ਦੀ ਭਾਸ਼ਾ ਅੰਗਰੇਜ਼ੀ ਬੋਲਾਂਗੇ ਤਾਂ ਅਸੀਂ ਸਭ ਤੋਂ ਬਿਹਤਰ ਹੋਵਾਂਗੇ। ਈਵਨ ਕਿ ਸਾਡੀ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਜਿਹੜੀ ਆਫੀਸ਼ੀਅਲ ਲੈਂਗੁਏਜ ਹੈ, ਸਾਡੀਆਂ ਸਾਰੀ ਹਾਈ ਕੋਰਟਸ ਦੇ ਵਿੱਚ ਜਿਹੜੀ ਆਫੀਸ਼ੀਅਲ ਲੈਂਗੁਏਜ ਹੈ, ਉਹ ਅੱਜ ਵੀ ਇੰਗਲਿਸ਼ ਹੈ। ਉੱਥੋਂ ਦੇ ਜਿਹੜੇ ਜੱਜ ਨੇ, ਜਿਹੜੇ ਸਰਕਾਰੀ ਵਕੀਲ ਨੇ, ਜਿਹੜੇ ਡਿਫੈਂਸ ਲਾਇਰ ਨੇ, ਸਾਰੇ ਦੇ ਸਾਰੇ ਅੰਗਰੇਜ਼ੀ 'ਚ ਗੱਲ ਕਰਦੇ ਆ ਤੇ ਜਿਹਦੇ ਬਾਰੇ ਗੱਲ ਹੋ ਰਹੀ ਹੈ, ਉਹਨੂੰ ਵਿਚਾਰੇ ਨੂੰ ਕੱਖ ਪਤਾ ਹੀ ਨਹੀਂ ਲੱਗਦਾ ਹੈਗਾ। ਕਿਹੋ ਜਿਹਾ ਮੁਲਕ ਹੈ ਯਾਰ ਸਾਡਾ। ਕਮਾਲ ਦੀ ਗੱਲ ਤਾਂ ਇਹ ਹੈ ਵੀ ਹੁਣ ਵੀ ਸਾਡੇ ਇੱਥੇ ਕੋਈ ਡਿਸਕਸ਼ਨ ਨਹੀਂ ਹੋ ਰਹੀ ਵੀ ਇਹ ਸਾਰੇ ਸਿਸਟਮ ਨੂੰ ਡਿਸਮੈਂਟਲ ਕਰਕੇ ਅਸੀਂ ਆਪਣਾ ਕੁਝ ਨਵਾਂ ਬਣਾਈਏ। ਤਾਂ ਅਸੀਂ ਅੱਜ ਆਪਣੇ ਆਪ ਨੂੰ ਚਾਈਨਾ ਨਾਲ ਕੰਪੇਅਰ ਨਹੀਂ ਕਰ ਸਕਦੇ। ਸਾਡੇ ਨਾਲੋਂ ਕਿਤੇ ਅੱਗੇ ਹੈ ਉਹ, ਅਸੀਂ ਸੋਚ ਵੀ ਨਹੀਂ ਸਕਦੇ ਉਹਨਾਂ ਦੇ ਬਰਾਬਰ ਖੜਨ ਦਾ।